ਇੱਕ ਪਰਿਵਾਰ ਆਪਣਾ ਘਰ ਬੰਦ ਕਰਕੇ ਆਪਣੇ ਰਿਸ਼ਤੇਦਾਰਾਂ ਦੇ ਸਸਕਾਰ ਤੇ ਗਿਆ ਸੀ। ਜਦੋਂ ਪਰਿਵਾਰ ਸਸਕਾਰ ਤੋਂ ਵਾਪਸ ਆਪਣੇ ਘਰ ਪਹੁੰਚਿਆ ਤਾਂ ਘਰ ਦਾ ਸਾਰਾ ਸਮਾਨ ਖਿਲ ਰਿਹਾ ਹੁੰਦਾ ਹੈ। ਦੱਸਦੇ ਕਿ ਘਰ ਦੇ ਦਰਵਾਜ਼ੇ ਅਤੇ ਤਾਲੇ ਟੁੱਟੇ ਹੋਏ ਹੁੰਦੇ ਨੇ। ਪਰਿਵਾਰ ਇਹ ਕੁਝ ਦੇਖ ਕੇ ਹੈਰਾਨ ਰਹਿ ਜਾਂਦਾ। ਪਰਿਵਾਰ ਦੇ ਵੱਲੋਂ ਘਰ 'ਚ ਲੱਗੇ ਸੀਸੀਟੀਵੀ ਕੈਮਰੇ ਜਦੋਂ ਚੈੱਕ ਕੀਤੇ ਗਏ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸਾਰਾ ਮਾਮਲਾ ਸਮਝ ਆਇਆ। ਦੱਸਦੀ ਹੈ ਕਿ ਇੱਕ ਨੌਜਵਾਨ ਮੂੰਹ ਕਵਰ ਕਰਕੇ ਉਹਨਾਂ ਦੇ ਘਰ ਦੇ ਅੰਦਰ ਐਂਟਰ ਹੁੰਦਾ ਹੈ ਤੇ ਫਿਰ ਅਲਮਾਰੀਆਂ ਦੇ ਅੰਦਰੋਂ ਸੋਨਾ ਲੁੱਟ ਕੇ ਰਫੂ ਚੱਕਰ ਹੋ ਜਾਂਦਾ ਹੈ। ਪਰਿਵਾਰ ਦੇ ਵੱਲੋਂ ਪੁਲਿਸ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਸੀਸੀਟੀਵੀ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸਦੀ ਹੈ ਕਿ ਜਲਦੀ ਹੀ ਚੋਰ ਨੂੰ ਕਾਬੂ ਕਰ ਲਿਆ ਜਾਏਗਾ। ਉੱਥੇ ਹੀ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰਦਾ ਹੋਇਆ ਨਜ਼ਰ ਆ ਰਿਹਾ।
ਅਤੇ ਗੱਲ ਇੱਦਾਂ ਹੀ, ਅਸੀਂ ਸੰਸਕਾਰ 'ਤੇ ਗਏ ਸੀ, ਮੇਰੇ ਸੰਧੂ ਸਾਹਿਬ ਦੇ ਫਾਦਰ ਸਾਹਿਬ ਹੋ ਗਏ ਸੀ ਐਕਸਪਾਇਰ।
ਕੀ ਗੱਲ ਅੱਜ ਸਰ, ਕੀ ਗੱਲ ਹੋਈ ਸਰ?
ਉੱਥੇ ਗਏ ਅਤੇ ਆਉਂਦਿਆਂ ਨੂੰ ਹੀ ਵੇਖਿਆ ਅਤੇ ਤਾਲੇ ਤੂਲੇ ਟੁੱਟੇ ਹੋਏ ਸਾਰੇ, ਚੋਰੀ ਹੋ ਗਈ ਬੜੀ ਸਾਰਾ ਕੁਝ ਜੀ।
ਹਾਂਜੀ। ਕਿੰਨੇ ਕੁ ਵਜੇ ਦਾ ਭਾਜੀ ਟਾਈਮ ਸੀ?
ਆਈਡੀਆ ਤਿੰਨ ਕੁ ਵਜੇ ਦਾ ਟਾਈਮ ਹੈਗਾ ਹੈ ਭਾਅ ਜੀ।
ਤੇ ਸਰ ਕੀ ਕੀ ਚੋਰੀ ਕੀਤੀ, ਕੀ ਕੀ ਸਮਾਨ ਚੋਰੀ ਹੋਇਆ?
ਆਈਡੀਆ ਮੇਰਾ ਤੀਲੀਆਂ ਕੋਕਿਆਂ ਦਾ ਕੰਮ ਹੈਗਾ ਬਾਹਰ ਦਾ ਅਤੇ ਉਹ ਸਾਰਾ ਸਮਾਨ ਗਾਇਬ ਹੋ ਗਿਆ ਹੈ।
ਹਾਂਜੀ।
ਆਈਡੀਆ ਆਈਡੀਆ ਸੱਤਰ ਕੁ ਲੱਖ ਦਾ ਆਈਡੀਆ ਨੁਕਸਾਨ ਹੈਗਾ।
ਕਿੰਨੇ ਕੁ ਦਾ ਨੁਕਸਾਨ ਹੋਇਆ ਭਾਜੀ? ਸਰ ਜਿਹੜਾ ਚ- ਜਿਹਨੇ ਚੋਰੀ ਕੀਤੀ ਕਿਹੜੀ ਜਗ੍ਹਾ ਤੋਂ ਆਇਆ ਸੀ?
ਉਹ
ਘਰ ਕੋਈ ਹੈਗਾ ਸੀ ਉਸ ਟਾਈਮ ਤੇ ਕਿ ਨਹੀਂ ਹੈਗਾ ਸੀ?
ਨਹੀਂ, ਘਰ ਕੋਈ ਨਹੀਂ ਹੈਗਾ ਜੇ।
ਸਰ ਤਾਲਾ ਤੋੜ ਕੇ ਕਿ ਕਿਸ ਤਰ੍ਹਾਂ?
ਤਾਲਾ ਤੋੜ ਕੇ ਸਾਰਾ ਕੁਝ ਤੋੜ ਕੇ ਲੈ ਗਏ ਸਰ।
ਹਾਂ, ਤੇ ਸਰ ਜਿਹੜੀ ਗਰਿੱਲਾਂ ਵਗੈਰਾ ਜਿਹੜੀਆਂ ਤੋੜੀ,
ਹਾਂ, ਗਰੇਲਾਂ ਵੀ ਸਾਰੀਆਂ ਤੋੜ ਗਏ, ਸੀ ਸੀ ਉਹ ਉਹ ਵੀ ਲੈ ਗਏ, ਉਹ ਕੀ ਡੀ ਵੀ ਆਰ ਵੀ ਲੈ ਗਏ ਸਾਰਾ।
ਉਸ ਤਰ੍ਹਾਂ ਕੈਮਰੇ ਵਿੱਚ ਆਇਆ ਕੋਈ?
ਹਾਂ, ਕੈਮਰੇ 'ਚ ਆਇਆ ਇੱਕ ਬੰਦਾ ਆਇਆ ਇੱਕ।
ਹਾਂਜੀ।
ਹਾਂਜੀ, ਉਹ ਸ਼ੋਅ ਹੁੰਦਾ ਪਿਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਅੱਜ ਤਿੰਨ ਵਜੇ ਦਾ ਟਾਈਮ।
ਤੇ ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਸਰ।
ਤੇ ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਹਾਂ, ਆ ਗਈ ਹੈ, ਹਾਂਜੀ ਹਾਂਜੀ। ਬਾਕੀ ਪ੍ਰਸ਼ਾਸਨ ਆਈ ਹੋਏ ਕੀਤਾ ਜਾਵੇ, ਪਤਾ ਕੀਤਾ ਜਾਵੇ।
ਹਾਂਜੀ, ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਮੈਂ ਤਾਂ ਮਾੜਾ ਬੰਦਾ ਵਾਂ। ਹਾਂਜੀ।
ਅੱਜ ਅਸੀਂ ਘਰੋਂ ਗਏ ਜੇ ਤੋਂ ਤਿੰਨ ਕੁ ਵਜੇ ਦਾ ਮਤਲਬ ਕਿ ਟਾਈਮ ਸੀਗਾ ਜਦੋਂ ਇਹ ਵਾਰਦਾਤ ਹੋਈ ਸਾਡੇ ਨਾਲ।
ਹਾਂਜੀ।
ਅਸੀਂ ਸਾਢੇ ਤਿੰਨ ਪੌਣੇ ਚਾਰ ਦੇ ਵਿੱਚ ਘਰ ਆ ਗਏ ਆ। ਆਉਂਦਿਆਂ ਨੂੰ ਵੇਖਿਆ ਵੀ ਬੂਹਾ ਬਾਹਰ ਟੁੱਟਾ ਪਿਆ ਸੀਗਾ।
ਹਾਂਜੀ।
ਅਸੀਂ ਅੰਦਰ ਨੂੰ ਆਏ ਆ ਅਤੇ ਗਰਿੱਲ ਬਾਰੀ ਦੀ ਟੁੱਟੀ ਪਈ ਸੀ।
ਹਾਂਜੀ।
ਫਿਰ ਅਸੀਂ ਆਪਣਾ ਲੋਕ ਖੋਲ੍ਹਿਆ ਦਰਵਾਜ਼ੇ ਦਾ ਅਤੇ ਅੰਦਰ ਗਏ ਅਤੇ ਅੰਦਰ ਸਾਰਾ ਸਾਡੇ ਅਲਮਾਰੀਆਂ ਫੋਲੀਆਂ, ਸਾਰਾ ਸ ਸਮਾਂ ਸੋਨੇ ਦਾ ਸਮਾਨ ਸਾਰਾ ਲੈ ਗਏ ਕੱਢ ਕੇ, ਕੈਸ਼ ਵੀ ਹੈਗਾ ਸੀ।
ਹੂੰ। ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਨੂੰ ਬੰਦਾ?
ਹਾਂਜੀ, ਉਹਦੇ ਫੇਸ ਆ ਗਿਆ, ਰਿਕਵਰ ਹੋ ਗਿਆ ਫੇਸ ਉਹਦਾ।
ਹੂੰ, ਮੌਕੇ ਤੇ ਪੁਲਿਸ ਪਹੁੰਚੀ ਸੀ?
ਹਾਂਜੀ, ਮੌਕੇ 'ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਹੈ।
ਕੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕਈ ਮੰਗ ਕਰਦੇ ਸਾਡਾ ਸਾਡਾ ਸਾਰਾ ਜਿਹੜਾ ਨੁਕਸਾਨ ਹੋਇਆ ਉਹ ਰਿਕ- ਸਾਰਾ ਸਾਡਾ ਵਾਪਸ ਜਲਦੀ ਤੋਂ ਜਲਦੀ ਮਿਲ ਜੇ।
ਤੇ ਜ- ਜਿਹੜੇ ਜਿਹੜੇ ਸੀਸੀਟੀਵੀ ਕੈਮਰੇ ਵਿੱਚ ਆ, ਉਹ ਇੱਕ ਨੌਜਵਾਨ ਸੀ ਜਾਂ ਦੋ ਜ਼ਿਆਦਾ ਸੀ?
ਹੈਲਪ ਕੀਤੀ ਜਾਏ।
ਉਹ ਉਹ ਇੱਕ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ।
ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਇੱਕ ਸੌ ਬਾਰਾਂ 'ਤੇ ਅ, ਕਿ ਇੱਥੇ ਇੱਕ ਘਰ ਹੈ, ਉਹਦੇ ਬੰਦੇ ਕਿਸੇ ਸੰਸਕਾਰ 'ਤੇ ਗਏ ਹੋਏ ਸੀਗੇ ਤੇ ਮ, ਤਿੰਨ ਵਜੇ ਦੇ ਆਸ-ਪਾਸ, ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ 'ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ।
ਸਰ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ?
ਹਾਂਜੀ, ਇੱਕ ਬੰਦਾ ਆਇਆ ਜੀ ਹੈ, ਉਹਦੀ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋ ਅਪ ਕਰ ਰਹੇ ਹਾਂ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਊਗੀ ਤਾਂ ਅਸੀਂ ਦੱਸ
ਸਰ, ਕੋਈ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕੁ ਦਾ ਨੁਕਸਾਨ, ਕੀ ਕੀ ਲੈ ਕੇ ਗਿਆ ਕੁਛ?
ਉਹਨੇ ਉਹਨਾਂ ਦਾ ਐਸਟੀਮੇਟਿਡ ਪੂਰਾ ਐਗਜ਼ੈਕਟਲੀ ਦੱਸਿਆ ਨਹੀਂ ਹੈਗਾ ਉਹਨਾਂ ਨੇ, ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ, ਆਪਣੀ ਪਾਰਟੀ ਉੱਥੇ ਐਫ ਆਈ ਆਰ ਦਰਜ ਕਰ ਰਹੀ ਹੈਗੀ, ਤੋ ਜਦ ਵੀ ਕਨਫਰਮ ਹੋ ਜਾਏਗਾ ਤਾਂ ਤੁਹਾਨੂੰ ਦੱਸ ਦਿਆਂਗੇ।